ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 7 ਕੋ ਦਾ ਦਿਨ ਦਸ਼ਮੇਸ਼ ਜੀ ਦਾ ਪਰਿਵਾਰ ਅੱਜ ਅਮਰਤਵਲੇ ਆਖਰੀ ਟਾਈਮ ਇਕੱਠਾ ਬੈਠਾ ਅਮਰਤਵਲੇ ਦੀ ਸੰਭਾਲ ਕੀਤੀ ਨੇਤਨੇਮ ਕੀਤਾ ਸਰਸਾ ਪਾਣ ਕਰਦੇ ਆ ਪਰਿਵਾਰ ਖੇਰੂ ਖੇਰੂ ਹੋਇਆ ਹਜ਼ੂਰ ਵੱਡੇ ਸਹਿਬਜ਼ਾਦਿਆਂ ਦੇ ਸਮੇਤ ਪੰਚਕਾਰੇ ਸਹਿਬਾਨ ਤੇ ਫੋਰ ਸਿੰਘਾਂ ਨਾਲ ਸੰਤੌਰ ਦੀ ਗੜੀ ਵਿੱਚ ਮਾਂ ਗੁਜਰੀ ਜੀ ਜਗਰ ਦੇ ਕੱਪੜੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਨੂੰ ਨਾਲ ਲੈ ਕੇ ਜੰਗਲਾਂ ਬਿਆਬਾਨਾਂ ਚੰਦੀ ਹੁੰਦੇ ਹੋਏ ਸਰਸਾ ਦੇ ਤੱਟ ਤੇ ਬਾਬਾ ਕੁੰਮੇ 마ਸ਼ਕੀ ਦੀ ਛਾਂ ਵਿੱਚ ਸੱਤੇ ਪਾਤਸ਼ਾਹ ਹਜ਼ੂਰ ਦੇ ਲਾਲ ਟੁੱਟੀ ਹੋਈ ਮੰਜੀ ਫਟਿਆ ਹੋਇਆ ਪੂਰਾ ਅੰਤਾਂ ਦੀ ਸੀਤ ਧੰਨ ਬਾਬਾ ਕੁੰਮਾ 마ਸ਼ਕੀ ਜਿਨੇ ਜ਼ਿੰਦਗੀ ਦੀ ਸਾਰੀ ਸੰਪਤੀ ਆਪਣਾ ਸਾਰਾ ਕੁਝ ਗੁਰੂ ਲਾਲਾ ਨੂੰ ਸੌਂਪ ਕੇ ਆਪ ਚਰਨਾ ਚ ਬੈ ਕੇ ਰਾਤ guzari ਲక్ష్ਮੀ ਬ੍ਰਾਹਮਣੀ ਜਿਨੇ ਹੱਥੀਂ ਭੋਜਨ ਪਕਾ ਕੇ ਛਕਾਇਆ ਸੋ ਅਸੀਂ ਰਿਣੀ ਹਾਂ ਛੰਨ ਬਾਬਾ ਕੁੰਮਾ ਮਾਸਕੀ ਦੇ ਜਿੱਥੇ ਬਹਿ ਕੇ ਗੁਰੂ ਲਾਲਾ ਨੇ ਰਾਤ ਕੱਤੀ ਤੇ ਪਿਆਰ ਦੀਆਂ ਸਾਂਝਾਂ ਜੜੀਆਂ ਸੀ ਉਹ ਮਜ਼ਬੂਤ ਕੀਤੀਆਂ ਸਾਡੇ ਵਾਸਤੇ ਮੀਲ ਪੱਥਰ ਬਣੇ ਸਫਰੇ ਸ਼ਹਾਦਤ ਦਾ ਇਹ ਪਰਿਵਾਰ ਨਾਲੋਂ ਵਿਛੜ ਕੇ ਪਹਿਲਾ ਪੜਾਅ ਹੈ ਸ਼ੀਦੀ ਤੱਕ ਦੇ ਸਫਰ ਦਾ ਇਸ ਧਰਤੀ ਨੂੰ ਨਮਸਕਾਰ ਕਰਦੇ ਹਾਂ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਜੀ ਕਿ ਖਾ